ਗੋਬਿੰਦ ਜੀ ਦੇ ਲਾਲ ਹਾਂ, ਗੋਬਿੰਦ ਜੀ ਦੇ ਲਾਲ ਹਾਂ।
ਆ ਪੱਗਾਂ, ਆ ਦਸਤਾਰਾਂ, ਐਦਾਂ ਰਾਤ ਦਾ ਸਮਾਗਮ ਚੱਲ ਰਿਹਾ, ਸਾਢੇ ਦਸ ਵਜੇ ਹੋਏ ਐ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਘਰਾਂ ਵਿੱਚ ਹਜ਼ਾਰਾਂ ਲੱਖਾਂ ਲੋਕਾਂ ਨੇ ਸੁਣਨਾ ਹੈ। ਉਦੋਂ ਇਹ ਗੱਲ ਜਾਣੀ ਚਾਹੀਦੀ ਹੈ ਵੀ ਸਤਿਗੁਰ ਦੀ ਧਰਤੀ ਉੱਤੇ, ਸਾਡੇ ਪੰਜਾਬ ਦੀ ਧਰਤੀ ਉੱਤੇ ਐਦਾਂ ਪੰਜਾਬੀ, ਐਦਾਂ ਸਰਦਾਰ, ਐਦਾਂ ਸਿੱਖ, ਹਿੰਦੂ ਰਲ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਹਿੰਦੇ ਐ, ਸਤਿਗੁਰ ਦਾ ਪ੍ਰਕਾਸ਼ ਹੁੰਦਾ ਹੈ। ਆ ਮੰਡੀਆਂ ਦੇ ਵਿੱਚ ਵੱਡੇ ਵੱਡੇ ਇਕੱਠ ਸਾਡੇ ਵੀ ਹੁੰਦੇ ਐ। ਸਾਡੇ ਬੰਦਿਆਂ ਨੂੰ ਕੌਨਫੀਡੈਂਸ ਆਉਂਦਾ ਹੈ, ਇਹਨਾਂ ਚੀਜ਼ਾਂ ਨਾਲ ਮਾਣ ਹੁੰਦਾ ਹੈ, ਕਾਇਮ ਹੋ ਜਾਂਦੇ ਐ।